ਸ਼ਾਹਬਾਜ਼ ਸ਼ਰੀਫ ਦੇ ਵੱਲੋਂ ਇੱਕ ਬਿਆਨ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਿਹਾ ਹੈ। ਉਸ ਬਿਆਨ ਦੇ ਵਿੱਚ ਸ਼ਾਹਬਾਜ਼ ਸ਼ਰੀਫ Donald Trump ਦੀ ਹਮਾਇਤ ਦੇ ਵਿੱਚ ਕਾਫੀ ਗੱਲਾਂ ਕਰਦੇ ਸੁਣਾਈ ਦੇ ਰਹੇ ਨੇ। ਪਾਕਿਸਤਾਨ ਦੇ ਵਿੱਚ ਸ਼ਾਹਬਾਜ਼ ਸ਼ਰੀਫ ਵੱਲੋਂ ਇੱਕ ਕਨਕਲੂਸਿਵ ਭਾਸ਼ਣ ਦਿੱਤਾ ਗਿਆ, ਇੱਕ ਸਾਰ ਪੇਸ਼ ਕੀਤਾ ਗਿਆ ਕਿ ਆਪਰੇਸ਼ਨ ਸੰਧੂਰ ਤੋਂ ਬਾਅਦ ਕੀ ਕੁਝ ਕੀਤਾ ਗਿਆ, ਕੀ ਕੁਝ ਹੋਇਆ, ਕੀ ਕੁਝ ਵਾਪਰਿਆ। ਉਹ ਰੋਜ਼ਮਰਰਾ ਦੀ ਜ਼ਿੰਦਗੀ ਜੋ ਪਾਕਿਸਤਾਨ ਨੇ ਹੰਢਾਈ, ਉਸ ਚੀਜ਼ ਦਾ ਸਾਰ ਸ਼ਾਹਬਾਜ਼ ਸ਼ਰੀਫ ਨੇ ਪੇਸ਼ ਕੀਤਾ ਆਪਣੀ ਆਵਾਮ ਦੇ ਸਾਹਮਣੇ। ਔਰ ਉਸ ਦੌਰਾਨ Donald Trump ਦਾ ਇੱਕ ਬਿਆਨ ਸ਼ਾਹਬਾਜ਼ ਸ਼ਰੀਫ ਕੋਟ ਕਰਦੇ ਨਜ਼ਰ ਆਏ, ਜਾਂ ਕਹਿ ਦਈਏ ਕਿ ਅਮਰੀਕਾ ਦੀ ਭੂਮਿਕਾ ਦੋਵਾਂ ਮੁਲਕਾਂ ਦੇ ਵਿਚਾਲੇ ਸੀਜ਼ਫਾਇਰ ਕਰਾਉਣ ਦੀ ਸੋ ਕਾਲਡ ਭੂਮਿਕਾ, ਉਹਦੇ ਬਾਰੇ ਗੱਲ ਕਰਦੇ ਸੁਣਾਈ ਦਿੱਤੇ। ਸ਼ਾਹਬਾਜ਼ ਸ਼ਰੀਫ ਨੇ ਗੱਲ ਆਖੀ ਹੈ ਕਿ Donald Trump ਦੇ ਉਹ ਤਹਿ ਦਿਲੋਂ ਸ਼ੁਕਰਗੁਜ਼ਾਰ ਨੇ ਕਿ ਇਹੋ ਜਿਹੇ ਦੋ ਮੁਲਕ ਜਿਹੜੇ ਨਿਊਕਲੀਅਰ ਮੁਲਕ ਹੈਗੇ ਨੇ, ਉਹਨਾਂ ਦੇ ਵਿਚਾਲੇ ਸੀਜ਼ ਫਾਇਰ ਕਰਾ ਸਕੇ, ਔਰ ਨਾਲੋਂ ਨਾਲ ਉਹਨਾਂ ਦੀਆਂ ਸਿਫਤਾਂ ਦੇ ਪੁਲ ਬਣਦੇ ਨਜ਼ਰ ਆਏ, ਯਾਨੀ ਕਿ Donald Trump ਦੀਆਂ। ਵੱਡਾ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਸ਼ਾਹਬਾਜ਼ ਸ਼ਰੀਫ ਅਚਾਨਕ Donald Trump ਦੇ ਇੰਨੇ ਨੇੜੇ ਕਿਉਂ ਹੋ ਗਏ, ਜਾਂ ਸ਼ਾਹਬਾਜ਼ ਸ਼ਰੀਫ ਇੰਨੇ ਸੁਖਦ ਬਿਆਨ Donald Trump ਬਾਰੇ ਕਿਉਂ ਦੇਣ ਲੱਗੇ ਨੇ? Donald Trump ਨੂੰ ਲੈ ਕੇ ਵੀ ਚਰਚਾਵਾਂ ਨੇ, ਕਿਉਂਕਿ ਹੁਣ Donald Trump ਦਾ ਰੁਖ ਵੀ ਕੁਝ ਟ੍ਰੇਡ ਸੈਕਟਰ ਵੱਲ ਜ਼ਿਆਦਾ ਹੋ ਰਿਹਾ। ਹੌਲੀ ਹੌਲੀ ਕਰਕੇ ਐ ਪ੍ਰਤੀਤ ਹੋ ਰਿਹਾ ਕਿ Donald Trump ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਬੜੇ ਕਰੀਬੀ ਦੋਸਤ ਮੰਨੇ ਜਾਂਦੇ ਸੀ, ਹੁਣ Donald Trump ਬਹੁਤ ਜ਼ਿਆਦਾ ਬਾਇਲੇਟਰਲ ਟਾਈਜ਼ ਮਜ਼ਬੂਤ ਕਰਦੇ ਨਜ਼ਰ ਆ ਰਹੇ ਹੈ। ਕਿ ਅਮਰੀਕਾ ਪਾਕਿਸਤਾਨ ਦੇ ਨਾਲ ਰਲ ਕੇ ਚੱਲਣਾ ਚਾਹੁੰਦਾ ਹੈ? ਵੈਸੇ ਜੇ Donald Trump ਦੇ ਰਵੱਈਏ ਨੂੰ ਦੇਖੀਏ ਤਾਂ Donald Trump ਬਿਜ਼ਨਸ ਨੂੰ ਲੈ ਕੇ ਗਾਂਹ ਚੱਲਣਾ ਚਾਹੁੰਦੇ ਆ। ਐ ਮੰਨਣਾ ਵਾਜਬ ਨਹੀਂ ਹੋਵੇਗਾ ਕਿ ਉਹ ਇੱਕ ਕਿਸੇ ਇੱਕ ਮੁਲਕ ਵੱਲ ਤਕਸੀਮ ਹੋ ਕੇ ਰਹਿਣਾ ਚਾਹੁੰਦੇ ਆ, ਇੱਕ ਮੁਲਕ ਵੱਲ ਧਿਆਨ ਰੱਖਣਾ ਚਾਹੁੰਦੇ ਆ। ਪਰ Donald Trump ਜਿਹੜੇ ਨੇ, ਉਹਨਾਂ ਬਾਰੇ ਸ਼ਾਹਬਾਜ਼ ਸ਼ਰੀਫ ਕਾਫੀ ਕੁਝ ਬੋਲੇ ਨੇ, ਉਹਨਾਂ ਦੀ ਸੋ ਕਾਲਡ ਭੂਮਿਕਾ ਬਾਰੇ ਬਹੁਤ ਕੁਝ ਬੋਲੇ ਨੇ ਔਰ ਉਹਨਾਂ ਦਾ ਧੰਨਵਾਦ ਵੀ ਕੀਤਾ। ਹੁਣ ਸਵਾਲ ਇਹ ਹੈ ਕਿ ਕੀ ਜਿਹੜੇ ਐਫ ਸੋਲਾਂ ਐਫ ਸੋਲਾਂ ਜਹਾਜ਼ ਜਿਹੜੇ ਪਾਕਿਸਤਾਨ ਦੇ ਕੋਲ ਹੈ, ਜਿਹੜੇ ਅਮਰੀਕੀ ਜਹਾਜ਼ ਨੇ, ਕਿ ਉਹਨਾਂ ਜਹਾਜ਼ਾਂ ਨੂੰ ਲੈ ਕੇ ਕੋਈ ਬਿਜ਼ਨਸ ਬਾਇਲੇਟਰਲ ਟਾਈ ਮਜ਼ਬੂਤ ਹੋਣ ਜਾ ਰਹੀ ਹੈ? ਕੀ ਪਾਕਿਸਤਾਨ ਦੇ ਨਾਲ ਕੋਈ ਹੋਰ ਮਜ਼ਬੂਤ ਗੱਠਜੋੜ ਕੀਤਾ ਜਾ ਰਿਹਾ ਯੂ ਐਸ ਏ ਦੇ ਵੱਲੋਂ? ਭਾਰਤ ਨਾਲ ਜਿਹੜੇ ਰਿਸ਼ਤੇ ਨੇ Donald Trump ਦੇ, ਕੀ ਉਹ ਹੌਲੀ-ਹੌਲੀ ਕਮਜ਼ੋਰ ਪੈ ਰਹੇ ਨੇ? ਬਹੁਤ ਸਾਰੇ ਸਵਾਲ ਇੱਥੇ ਖੜੇ ਹੋ ਰਹੇ ਹੈ। ਪਰ ਭਾਰਤ ਨਾਲ ਵੀ ਕੁਝ ਵੱਡੇ ਮੁਲਕ ਇਸ ਵੇਲੇ ਤੱਕ ਮੌਜੂਦ ਨੇ, ਬਰਕਰਾਰ ਨੇ, ਇਹਦੇ ਭੁੱਲਣਾ ਬਿਲਕੁਲ ਨਹੀਂ ਚਾਹੀਦਾ। ਪਰ ਸਵਾਲ ਇਹ ਹੈ ਕਿ ਕੀ ਹੁਣ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਭਾਰਤ ਵਾਸਤੇ, ਜੰਗੀ ਪੱਧਰ ਤੇ ਵੀ, ਭਾਰਤ ਵਾਸਤੇ ਬਿਜ਼ਨਸ ਪੱਧਰ ਤੇ ਵੀ। ਬਹੁਤ ਕੁਝ ਇਸ ਵੇਲੇ ਵਿਚਾਰਨ ਦੀ ਜ਼ਰੂਰਤ ਹੈਗੀ ਹੈ। ਉੱਦਾਂ ਵੀ ਵਾਰਸ ਨੂੰ ਪੈਮਾਇਸ਼ ਮੰਨਿਆ ਜਾਂਦਾ ਹੈ ਇੰਟਰਨੈਸ਼ਨਲ ਵਾਰ ਟ੍ਰੇਡ ਦੀ, ਤੇ ਇਹੋ ਜਿਹੀ ਸਥਿਤੀ ਜਿਹੜੀ ਬਣ ਗਈ ਹੋਈ ਹੈ, ਉਸ ਸਥਿਤੀ ਦੇ ਮੱਦੇਨਜ਼ਰ ਹੁਣ ਕੀ ਕੁਝ ਸਾਹਮਣੇ ਦਰਪੇਸ਼ ਹੋਵੇਗਾ, ਉਹ ਵੇਖਣ ਦੀ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।